ਚਰਨ ਚਲਉ ਮਾਰਗਿ ਗੋਬਿੰਦ। ਸੰਸਾਰ ਅੰਦਰ ਯਾਤਰਾ ਕਰਨ ਲਈ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾਣ ਲਈ ਤਿੰਨ ਤਰ੍ਹਾਂ ਦੇ ਮਾਰਗ ਹਨ। ਕੋਈ ਵੀ ਵਿਅਕਤੀ ਆਪਣੀ ਯਾਤਰਾ ਜ਼ਮੀਨ ਦੇ ਰਸਤੇ ਰਾਹੀਂ, ਪਾਣੀ ਦੇ ਰਸਤੇ ਰਾਹੀਂ ਅਤੇ ਹਵਾਈ ਮਾਰਗ ਰਾਹੀਂ ਪੂਰੀ ਕਰ ਸਕਦਾ ਹੈ। ਇਸ ਵਿੱਚ ਕੋਈ ਮੁਸ਼ਕਿਲ ਨਹੀਂ ਹੈ। ਪਰ ਧਰਮ ਦੀ ਯਾਤਰਾ ਵਿੱਚ ਇਹ ਮਾਰਗ ਕਿਸੇ ਕੰਮ ਨਹੀਂ ਆਉਂਦੇ। ਯਾਤਰਾ ਧਰਮ ਵਿੱਚ ਵੀ ਬਹੁਤ ਲੰਮੀ ਹੈ, ਪਰ ਇਸ ਯਾਤਰਾ ਵਿੱਚ ਨਾ ਸੜਕਾਂ, ਨਾ ਪਾਣੀ ਦਾ ਮਾਰਗ, ਨਾ ਹਵਾ ਦਾ ਮਾਰਗ, ਕੋਈ ਵੀ ਕੰਮ ਨਹੀਂ ਆਉਂਦੇ। ਦੂਸਰੀ ਵੱਡੀ ਗੱਲ ਧਰਮ ਦੀ ਯਾਤਰਾ ਵਿੱਚ ਇਹ ਹੈ ਕਿ ਬਹੁਤੇ ਮਨੁੱਖਾਂ ਨੂੰ ਤਾਂ ਇਸ ਯਾਤਰਾ ਦੀ ਖਬਰ ਹੀ ਨਹੀਂ ਹੁੰਦੀ ਅਤੇ ਉਹ ਸੰਸਾਰ ਤੋਂ ਰੁਖਸਤ ਵੀ ਹੋ ਜਾਂਦੇ ਨੇ। ਵੈਸੇ ਯਾਤਰਾ ਦਾ ਅਰਥ ਹੀ ਹੈ ਇੱਕ ਥਾਂ ਤੋਂ ਦੂਸਰੀ ਥਾਂ ਤੇ ਪਹੁੰਚਣਾ। ਧਰਮ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਕਿਹੜੀ ਹੈ, ਇਹ ਸਵਾਲ ਬਹੁਤ ਸਾਰੇ ਜਗਿਆਸੂਆਂ ਦੇ ਮਨਾਂ ਵਿੱਚ ਆ ਰਿਹਾ ਹੋਵੇਗਾ ਕਿ ਧਰਮ ਵਿੱਚ ਇੱਕ ਥਾਂ ਤੋਂ ਦੂਸਰੀ ਥਾਂ ਕਿਹੜੀ ਹੈ। ਸੰਸਾਰ ਵਿੱਚ ਤਾਂ ਪਤਾ ਹੈ ਕਿ ਕਿਸੇ ਦੀ ਯਾਤਰਾ ਘਰ ਤੋਂ ਕੰਮ ਤੱਕ, ਕਿਸੇ ਦੀ ਰਿਸ਼ਤੇਦਾਰ ਦੇ ਘਰ ਤੱਕ, ਕਿਸੇ ਦੀ ਇੱਕ ਪਿੰਡ ਤੋਂ ਦੂਸਰੇ ਪਿੰਡ, ਕਿਸੇ ਦੀ ਪਿੰਡ ਤੋਂ ਕਿਸੇ ਸ਼ਹਿਰ, ਕਿਸੇ ਦੀ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ, ਕਿਸੇ ਦੀ ਇੱਕ ਰਾਜ ਤੋਂ ਦੂਸਰੇ ਰਾਜ ਤੇ ਕਿਸੇ ਦੀ ਇੱਕ ਦੇਸ਼ ਤੋਂ ਦੂਸਰੇ ਦੇਸ਼ ਤੱਕ ਦੀ ਹੋ ਸਕਦੀ ਹੈ। ਇਹਨਾਂ ਸਾਰੀਆਂ ਯਾਤਰਾਵਾਂ ਵਿੱਚ ਸਮਾਂ ਲੱਗਦਾ ਹੈ ਤੇ ਮਨੁੱਖ ਦੀ ਇਹ ਬਿਰਤੀ ਹੈ, ਮਨੁੱਖ ਚਾਹੁੰਦਾ ਹੈ ਕਿ ਉਹ ਯਾਤਰਾ ਵਿੱਚ ਘੱਟੋ ਘੱਟ ਸਮਾਂ ਲੱਗੇ ਤੇ ਸਮਾਂ ਬਚ ਜਾਵੇ। ਪਰ ਸਾਰੀ ਜ਼ਿੰਦਗੀ ਮਨੁੱਖ ਨੂੰ ਇਹ ਸਮਝ ਨਹੀਂ ਆਉਂਦਾ ਵੀ ਉਹ ਸਮਾਂ ਬਚਾ ਕੇ ਉਸ ਸਮੇਂ ਦਾ ਕੀ ਕਰੇਗਾ। ਫਿਰ ਉਹ ਬਚੇ ਹੋਏ ਸਮੇਂ ਨੂੰ ਹੋਰ ਸੰਸਾਰ ਦੇ ਕੰਮਾਂ ਵਿੱਚ ਖਰਚ ਕਰਦਾ ਹੈ। ਧਰਮ ਦੀ ਯਾਤਰਾ ਦਾ ਤਾਂ ਉਸਨੂੰ ਖਿਆਲ ਵੀ ਨਹੀਂ ਆਉਂਦਾ। ਕਿਉਂ? ਕਿਉਂਕਿ ਉਹ ਸੋਚਦਾ ਹੈ ਕਿ ਧਰਮ ਦੀ ਯਾਤਰਾ ਤਾਂ ਉਹ ਛੁੱਟੀ ਵਾਲੇ ਦਿਨ ਕਰ ਹੀ ਲੈਂਦਾ ਹੈ। ਘਰ ਤੋਂ ਤਿਆਰ ਹੋ ਕੇ ਧਾਰਮਿਕ ਸਥਾਨ ਤੇ ਜਾਂਦਾ ਹੈ ਤੇ ਇਸੇ ਨੂੰ ਹੀ ਉਹ ਧਰਮ ਦੀ ਯਾਤਰਾ ਸਮਝਦਾ ਹੈ। ਬਹੁਤ ਮਨੁੱਖ ਸੰਸਾਰ ਦੇ ਅੰਦਰ ਇੰਨੀ ਯਾਤਰਾ ਕਰ ਲੈਂਦੇ ਨੇ, ਸੰਸਾਰ ਦੀ ਯਾਤਰਾ, ਕਿ ਉਹ ਆਪਣੇ ਨਾਮ ਤੇ ਰਿਕਾਰਡ ਬਣਾਉਣ ਤੱਕ ਚਲੇ ਜਾਂਦੇ ਨੇ। ਫਲਾਣਾ ਵਿਅਕਤੀ ਪੈਦਲ ਇੰਨੇ ਕਿਲੋਮੀਟਰ ਚੱਲਿਆ ਜੀ, ਫਲਾਣਾ ਵਿਅਕਤੀ ਆਪਣੀ ਮੋਟਰਸਾਈਕਲ, ਕਾਰ, ਉਹਦੇ ਤੇ ਉਸਨੇ ਇੰਨੇ ਕਿਲੋਮੀਟਰ ਦਾ ਸਫ਼ਰ ਤੈਅ ਕਰ ਲਿਆ। ਯਾਤਰਾ ਬਾਹਰੀ ਸੀ, ਇਸ ਲਈ ਮਾਪਣ ਵਿੱਚ ਆ ਗਈ। ਪਰ ਧਰਮ ਦੀ ਯਾਤਰਾ, ਇੱਥੇ ਕੋਈ ਮਾਪਦੰਡ ਨਹੀਂ। ਇੱਥੇ ਤਾਂ ਅਜੇ ਅਸੀਂ ਚੱਲਣਾ ਸ਼ੁਰੂ ਹੀ ਨਹੀਂ ਕੀਤਾ, ਚੱਲਾਂਗੇ ਵੀ ਕਿਵੇਂ? ਸਾਨੂੰ ਪਤਾ ਹੀ ਨਹੀਂ ਕਿ ਧਰਮ ਦੀ ਕੋਈ ਯਾਤਰਾ ਵੀ ਹੈ, ਧਰਮ ਦੀ ਯਾਤਰਾ ਦੀ ਮੰਜ਼ਿਲ ਕੀ ਹੈ। ਮੰਜ਼ਿਲ ਦਾ ਖਿਆਲ ਨਾ ਹੋਣ ਕਰਕੇ ਯਾਤਰਾ ਦਾ ਖਿਆਲ ਵੀ ਨਹੀਂ ਆਉਂਦਾ ਮਨੁੱਖ ਨੂੰ। ਪਰ ਜਿਨ੍ਹਾਂ ਨੂੰ ਗੁਰੂ ਦੇ ਰਾਹੀਂ ਮੰਜ਼ਿਲ ਦੀ ਸਮਝ ਆਉਂਦੀ ਹੈ, ਜਿਨ੍ਹਾਂ ਨੇ ਕਦੇ ਗੁਰੂ ਕੋਲ ਬੈਠ ਕੇ ਇਹਨਾਂ ਪੰਕਤੀਆਂ ਨੂੰ ਬੜੇ ਧਿਆਨ ਤੇ ਗੌਰ ਨਾਲ ਸੁਣਿਆ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਜਿਨ੍ਹਾਂ ਨੂੰ ਮਕਸਦ ਪਤਾ ਹੈ, ਫਿਰ ਉਹ ਯਾਤਰਾ ਬਾਰੇ ਸੋਚਦੇ ਨੇ। ਯਾਤਰਾ ਚੱਲਣ ਨਾਲ ਹੀ ਖਤਮ ਹੁੰਦੀ ਹੈ। ਇੱਕ ਥਾਂ ਤੇ ਖਲੋਤਿਆਂ ਮੰਜ਼ਿਲ ਨੂੰ ਯਾਦ ਕਰੀ ਜਾਣ ਨਾਲ ਤਾਂ ਯਾਤਰਾ ਖਤਮ ਨਹੀਂ ਹੁੰਦੀ, ਕਿਉਂਕਿ ਯਾਤਰਾ ਸ਼ੁਰੂ ਹੀ ਨਹੀਂ ਹੋਈ। ਸ਼ੁਰੂ ਹੁੰਦੀ ਤਾਂ ਹੀ ਤਾਂ ਖਤਮ ਹੋਣੀ ਸੀ ਨਾ, ਅਜੇ ਚੱਲੇ ਹੀ ਨਹੀਂ। ਪਹੁੰਚਣ ਦਾ ਤਾਂ ਖਿਆਲ ਹੀ ਵਿਅਰਥ ਹੈ। ਚੱਲਣ ਵਾਲਾ ਪੁੱਜਦਾ ਕਿਸੇ ਮੰਜ਼ਿਲ ਤੇ, ਖਲੋਤਾ ਹੋਇਆ ਕਿਤੇ ਨਹੀਂ ਪਹੁੰਚਦਾ, ਭਾਵੇਂ ਕਿੰਨੇ ਸਾਲ ਖੜਾ ਰਹੇ। ਆਪਣੇ ਅੰਦਰ ਝਾਤ ਮਾਰ ਕੇ ਦੇਖੀਏ, ਅਸੀਂ ਕਿੰਨੇ ਸਾਲਾਂ ਤੋਂ ਪੜ੍ਹਦੇ ਆ ਰਹੇ ਹਾਂ ਅਸੀਂ ਇਹ ਪੰਕਤੀਆਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਗੋਬਿੰਦ ਮਿਲਣ ਵਾਲੇ ਪਾਸੇ ਕਿੰਨੇ ਕਦਮ ਚੱਲੇ ਹਾਂ ਅਸੀਂ। ਭਾਈ ਗੁਰਦਾਸ ਜੀ ਨੇ ਤਾਂ ਕਹਿ ਦਿੱਤਾ ਬੜਾ ਸੌਖਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਗੁਰੂ ਤਾਂ ਤਿਆਰ ਬੈਠਾ ਹੈ। ਚਰਨ ਚਲੋ ਮਾਰਗ ਗੋਬਿੰਦ, ਤੂੰ ਇੱਕ ਕਦਮ ਤਾਂ ਪੁੱਟ। ਗੁਰੂ ਤਾਂ ਤਿਆਰ ਬੈਠਾ ਕਰੋੜਾਂ ਕਦਮ ਅੱਗੇ ਆਉਣ ਲਈ, ਪਰ ਮਨੁੱਖ ਇੱਕ ਥਾਂ ਤੇ ਖਲੋਤਾ ਹੈ ਕਈ ਸਾਲਾਂ ਤੋਂ ਤੇ ਪੜ੍ਹੀ ਜਾ ਰਿਹਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਪੜ੍ਹੀ ਵੀ ਜਾਂਦਾ ਹੈ ਤੇ ਅਵਰ ਕਾਜ ਵਿੱਚ ਬਚੇ ਹੋਏ ਸਮੇਂ ਨੂੰ ਲਗਾ ਦਿੰਦਾ। ਬਹੁਤੇ ਧਰਮੀ ਦਿਖਣ ਵਾਲੇ ਕਈ ਸਾਲਾਂ ਤੋਂ ਖੜੇ ਹੋਏ ਹਨ ਅਤੇ ਮੰਜ਼ਿਲ ਤੱਕ ਪਹੁੰਚਣ ਦਾ ਸੋਚ ਰਹੇ ਹਨ। ਕਈ ਤਾਂ ਹੁਣ ਧਰਮ ਨੂੰ ਛੱਡ ਹੀ ਗਏ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਕਿੰਨੇ ਸਾਲਾਂ ਦੇ ਮੰਜ਼ਿਲ ਤੇ ਪਹੁੰਚੇ ਹੀ ਨਹੀਂ, ਕੀ ਕਰਨਾ ਧਰਮ ਦਾ। ਜਦ ਕਿ ਉਹ ਤਾਂ ਅਸਲ ਵਿੱਚ ਤੁਰੇ ਹੀ ਨਹੀਂ ਸੀ। ਤੁਰਦੇ ਤਾਂ ਹੀ ਪਹੁੰਚਦੇ ਨਾ ਕਿਤੇ, ਤੁਰਦੇ ਤਾਂ ਕਿਤੇ ਨਾ ਕਿਤੇ ਤਾਂ ਜ਼ਰੂਰ ਪੁੱਜਣਾ ਸੀ। ਮੰਜ਼ਿਲ ਤੇ ਨਹੀਂ ਤਾਂ ਘੱਟੋ ਘੱਟ ਮੰਜ਼ਿਲ ਦੇ ਨੇੜੇ ਤਾਂ ਪਹੁੰਚਣਾ ਸੀ। ਪਰ ਬਿਨਾਂ ਤੁਰਿਆ ਹੀ ਪੂਰੀ ਉਮਰ ਬੀਤ ਗਈ, ਉੱਥੇ ਹੀ ਰਹਿ ਗਏ ਜਿੱਥੇ ਖੜੇ ਸੀ। ਸਤਿਗੁਰੂ ਜੀ ਨੇ ਪਾਵਨ ਬਾਣੀ ਵਿੱਚ ਜਿਹੜੀ ਗੱਲ ਕਹੀ ਹੈ, ਚਰਨ ਚਲੋ ਮਾਰਗ ਗੋਬਿੰਦ, ਮਿਟੈ ਪਾਪ ਜਪੀਐ ਹਰਬਿੰਦ। ਫਾਇਦਾ ਵੀ ਦੱਸਿਆ ਚੱਲਣ ਦਾ, ਇਸ ਮਾਰਗ ਤੇ ਚੱਲਣ ਦਾ ਫਾਇਦਾ ਕੀ ਹੈ? ਪਾਪ ਮਿਟ ਜਾਣਗੇ, ਖਤਮ ਹੋ ਜਾਂਦੇ ਨੇ ਪਾਪ, ਪਰ ਉਸ ਲਈ ਚੱਲਣਾ ਪੈਣਾ, ਸੰਸਾਰ ਦੇ ਮਾਰਗ ਤੇ ਨਹੀਂ, ਬਲਕਿ ਚਰਨ ਚਲੋ ਮਾਰਗ ਗੋਬਿੰਦ। ਇਸ ਮਾਰਗ ਦੀ ਇੱਕ ਖਾਸੀਅਤ ਹੈ ਕਿ ਇਸ ਮਾਰਗ ਤੇ ਬਿਨਾਂ ਪੈਰਾਂ ਵਾਲੇ ਵੀ ਚੱਲ ਸਕਦੇ ਹਨ। ਸਤਿਗੁਰੂ ਜੀ ਦੀ ਪਾਵਨ ਬਾਣੀ ਵਿੱਚ ਸ਼ਬਦ ਅਸੀਂ ਕਈ ਵਾਰ ਪੜ੍ਹਿਆ, ਜਿਨ੍ਹਾਂ ਨੇ ਸਹਿਜ ਪਾਠ ਕੀਤਾ ਹੈ ਉਹਨਾਂ ਨੂੰ ਤਾਂ ਸ਼ਾਇਦ ਇਹ ਪੰਕਤੀਆਂ ਜਲਦੀ ਸਮਝ ਆ ਜਾਂਦੀਆਂ ਨੇ, ਤੇ ਜਿਹੜੇ ਲੋਕ ਹਜੇ ਸਹਿਜ ਪਾਠ ਨਹੀਂ ਕਰ ਰਹੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਸਹਿਜ ਪਾਠ ਨਾਲ ਜੁੜਨ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧੁਲੇ ਤ੍ਰਿਭਵਨ ਸੁਝਿਆ ਗੁਰ ਭੇਟ ਪੁਨੀਤਾ। ਪਿੰਗਲੇ ਪਰਬਤਾਂ ਤੇ ਚੜ੍ਹ ਗਏ, ਯਾਤਰਾ ਸੀ ਨਾ, ਪਹਾੜ ਵੀ ਆ ਗਏ ਵਿੱਚ, ਤੇ ਇਹਨਾਂ ਪਹਾੜਾਂ ਤੇ ਪਿੰਗਲੇ ਵੀ ਚੜ੍ਹ ਗਏ, ਕਿਉਂਕਿ ਉਹ ਸਰੀਰ ਦੀ ਜਿਹੜੀ ਬਣਤਰ ਹੈ ਉਸ ਨੂੰ ਪਿੰਗਲਾਪਣ ਨਹੀਂ ਸਮਝਦੇ ਪਏ ਨਾ।
ਸਰੀਰ ਦੇ ਜਿਹੜੇ ਅੰਗ ਨੇ ਉਹ ਸੰਸਾਰ ਦੀ ਯਾਤਰਾ ਲਈ ਜ਼ਰੂਰੀ ਨੇ, ਹੱਥ, ਪੈਰ, ਅੱਖਾਂ, ਨੱਕ, ਕੰਨ, ਮੂੰਹ। ਪਰ ਧਰਮ ਦੇ ਮਾਰਗ ਤੇ ਬਿਨਾਂ ਪੈਰਾਂ ਵਾਲੇ ਵੀ ਚੱਲ ਜਾਂਦੇ ਨੇ, ਕਿਉਂਕਿ ਇੱਥੇ ਚੱਲਣ ਦਾ ਮਤਲਬ ਥੋੜ੍ਹਾ ਡੂੰਘਾ ਹੈ। ਘਰੋਂ ਚੱਲ ਕੇ ਧਾਰਮਿਕ ਅਸਥਾਨ ਤੇ ਜਾਣਾ ਹੋਰ ਚੱਲਣਾ ਹੈ ਅਤੇ ਚਰਨ ਚਲੋ ਮਾਰਗ ਗੋਬਿੰਦ ਹੋਰ ਹੈ। ਵੱਡੇ ਵੱਡੇ ਧਾਰਮਿਕ ਸਮਾਗਮਾਂ ਤੇ ਚੱਲ ਕੇ ਜਾਣਾ ਹੋਰ ਹੈ ਤੇ ਚਰਨ ਚਲੋ ਮਾਰਗ ਗੋਬਿੰਦ ਹੋਰ ਹੈ। ਮੈਂ ਇੱਕ ਬੇਨਤੀ ਪਹਿਲੇ ਕਰ ਦੇਵਾਂ ਕਿ ਇਹ ਮਾਰਗ ਸੌਖਾ ਬਿਲਕੁਲ ਵੀ ਨਹੀਂ ਹੈ। ਮਤਾ ਭੁਲੇਖਾ ਰਹਿ ਜਾਵੇ ਵੀ ਸੌਖਾ ਹੀ ਹੈ, ਕਿਉਂਕਿ ਜੇਕਰ ਸੌਖਾ ਹੁੰਦਾ ਤਾਂ ਇੱਥੇ ਭੀੜ ਹੋ ਜਾਣੀ ਸੀ, ਤੇ ਭੀੜ ਧਾਰਮਿਕ ਸਥਾਨਾਂ ਤੇ ਤਾਂ ਲੱਗੀ ਹੋਈ ਹੈ ਪਰ ਧਰਮ ਵਾਲੇ ਪਾਸੇ ਖਾਲੀ ਹੈ। ਕਿਉਂਕਿ ਜੇਕਰ ਸੌਖਾ ਹੁੰਦਾ ਤਾਂ ਭੀੜ ਜਮ੍ਹਾਂ ਹੋਣੀ ਸੀ, ਪਰ ਇਹ ਤਾਂ ਖਾਲੀ ਹੈ। ਜਾਂ ਕਹਿ ਲਓ ਕਿ ਕੋਈ ਟਾਵਾਂ ਟਾਵਾਂ ਇਸ ਮਾਰਗ ਦਾ ਪੰਧ ਹੀ ਹੈ, ਜਿਹਨੂੰ ਬਾਣੀ ਵਿੱਚ ਸਤਿਗੁਰੂ ਜੀ ਇਸ ਤਰ੍ਹਾਂ ਕਹਿੰਦੇ ਨੇ, ਹੈਣ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਇੱਥੇ ਭੀੜ ਨਹੀਂ, ਕਿਉਂਕਿ ਇਸ ਬਾਰੇ ਸਤਿਗੁਰੂ ਜੀ ਦਾ ਆਪਣਾ ਫਰਮਾਨ ਹੈ, ਖੰਨਿਓ ਤਿੱਖੀ ਵਾਲੋਂ ਨਿੱਕੀ ਏਤ ਮਾਰਗ ਜਾਣਾ ਔਖਾ ਹੈ। ਇਸ ਮਾਰਗ ਤੇ ਚੱਲਣਾ ਔਖਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਾਂ ਸ਼ਰਤ ਦੱਸੀ ਹੈ ਇਸ ਮਾਰਗ ਤੇ ਚੱਲਣ ਵਾਲਿਆਂ ਲਈ, ਜੋ ਪੂਰੀ ਕਰਦਾ ਉਹ ਆ ਜਾਏ, ਉਹ ਇਸ ਮਾਰਗ ਤੇ ਪੈਰ ਧਰਦਾ ਹੈ। ਬਾਕੀ ਤਾਂ ਸਤਿਗੁਰੂ ਪਾਤਸ਼ਾਹ ਜੀ ਨੇ ਕਿਹਾ ਵੀ ਜਿਹੜੇ ਕਾਇਰ ਨੇ, ਡਰਪੋਕ ਨੇ, ਉਹਨਾਂ ਦੇ ਲਈ ਭਾਈ ਭੀੜ ਵਾਲਾ ਰਸਤਾ ਖੁੱਲ੍ਹਾ ਹੈ, ਉੱਥੇ ਜ਼ਿਆਦਾ ਭੀੜ ਹੈ। ਧੰਨ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਨੇ, ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਚਰਨ ਚਲੋ ਮਾਰਗ ਗੋਬਿੰਦ। ਗੋਬਿੰਦ ਦੇ ਮਾਰਗ ਤੇ ਪੈਰ ਧਰਨਾ ਹੈ, ਸਿਰ ਦੀਜੈ ਕਾਣ ਨਾ ਕੀਜੈ, ਫਿਰ ਸਿਰ ਦੇਣਾ ਪੈਣਾ। ਹੈਰਾਨ ਹੋ ਜਾਏਗਾ ਕੋਈ ਵੀ ਪੜ੍ਹ ਕੇ ਕਿ ਧਰਮ ਦਾ ਮਾਰਗ ਤੇ ਇੰਨਾ ਔਖਾ। ਧਰਮ ਤਾਂ ਸੌਖਾ ਭਾਲਦੇ ਹਾਂ ਅਸੀਂ, ਸਾਡੇ ਹਿਸਾਬ ਨਾਲ ਚੱਲਣ ਵਾਲਾ ਧਰਮ। ਪਾਪ ਕਰੋ, ਫਿਰ ਪੂਜਾ ਪਾਠ ਨਾਲ ਪਾਪ ਦੂਰ ਕਰ ਲਓ, ਸਾਨੂੰ ਤਾਂ ਅਜਿਹਾ ਧਰਮ ਪਿਆਰਾ ਹੈ। ਪਰ ਇਹ ਤਾਂ ਅਸਲ ਵਿੱਚ ਧਰਮ ਹੈ ਹੀ ਨਹੀਂ। ਪੂਜਾ ਪਾਠ ਦਾ ਨਾਮ ਧਰਮ ਨਹੀਂ, ਧਰਮ ਤਾਂ ਜਿਉਣ ਦੀ ਕਲਾ ਦਾ ਨਾਮ ਹੈ। ਇਹ ਤਾਂ ਚੱਲਣ ਵਾਲਿਆਂ ਦੀ ਨਿਸ਼ਾਨੀ ਹੈ। ਜਿਵੇਂ ਰੁਕਿਆ ਹੋਇਆ ਪਾਣੀ ਕੁਝ ਸਮੇਂ ਬਾਅਦ ਮਲੀਨ ਹੋ ਜਾਂਦਾ ਹੈ, ਗੰਦਾ ਹੋ ਜਾਂਦਾ ਹੈ, ਉਵੇਂ ਹੀ ਰੁਕੇ ਹੋਏ ਧਰਮੀ ਕੁਝ ਸਮੇਂ ਬਾਅਦ ਪਾਪੀ ਹੋ ਜਾਂਦੇ ਹਨ, ਕਿਉਂਕਿ ਇਹ ਖਿਆਲ ਉਹਨਾਂ ਦੇ ਅੰਦਰ ਪੱਕ ਜਾਂਦਾ ਹੈ ਕਿ ਉਹ ਧਰਮੀ ਹਨ, ਸਾਲਾਂ ਤੋਂ ਪਾਠ ਕਰਦੇ ਆ ਰਹੇ ਨੇ, ਸਾਲਾਂ ਤੋਂ ਗੁਰੂ ਘਰ ਆ ਰਹੇ ਨੇ। ਅਜਿਹੇ ਧਰਮੀਆਂ ਤੋਂ ਬਚ ਕੇ ਰਹਿਣਾ ਚਾਹੀਦਾ। ਸੱਜਣ ਠੱਗ ਵੀ ਅਜਿਹਾ ਹੀ ਧਰਮੀ ਸੀ ਜਦੋਂ ਮੇਰੇ ਪਾਤਸ਼ਾਹ ਜੀ ਉਸ ਨੂੰ ਪਹਿਲੀ ਵਾਰ ਮਿਲੇ ਸਨ। ਸੋਹਣੇ ਧਰਮੀਆਂ ਵਾਲੇ ਕੱਪੜੇ, ਧਰਮੀਆਂ ਵਾਲੀ ਮਿੱਠੀ ਬੋਲੀ, ਧਰਮੀਆਂ ਵਾਲੇ ਚੱਜ ਆਚਾਰ, ਪਰ ਸਤਿਗੁਰੂ ਨੂੰ ਉਸ ਵਿੱਚੋਂ ਬਦਬੂ ਆ ਗਈ ਪਾਪਾਂ ਦੀ।
ਸਤਿਗੁਰੂ ਸੁੰਘ ਕੇ ਸਾਡੇ ਅੰਦਰ ਨੂੰ ਸਮਝ ਲੈਂਦੇ ਨੇ। ਸ਼ਾਇਦ ਇਹੀ ਕਾਰਨ ਹੈ ਕਿ ਅਸੀਂ ਬਾਹਰੋਂ ਸੁਗੰਧੀਆਂ ਲਗਾ ਕੇ ਧਰਮ ਸਥਾਨਾਂ ਤੇ ਜਾਂਦੇ ਹਾਂ ਕਿ ਕਿਤੇ ਸਤਿਗੁਰੂ ਮੇਰੇ ਅੰਦਰ ਨੂੰ ਨਾ ਸੁੰਘ ਲੈਣ। ਜੇਕਰ ਅਜਿਹਾ ਹੋਇਆ ਤਾਂ ਪਤਾ ਚੱਲ ਜਾਵੇਗਾ ਕਿ ਮੈਂ ਅੰਦਰੋਂ ਕੀ ਹਾਂ। ਬਾਹਰ ਦੀ ਖੁਸ਼ਬੂ ਨਾਲ ਅਸੀਂ ਦੁਨੀਆ ਦੇ ਲੋਕਾਂ ਨੂੰ ਭਰਮਾ ਸਕਦੇ ਹਾਂ, ਸਤਿਗੁਰੂ ਨੂੰ ਨਹੀਂ। ਸਤਿਗੁਰੂ ਬਾਰੇ ਤਾਂ ਅਸੀਂ ਰੋਜ਼ ਪੜ੍ਹ ਕੇ ਹੀ ਸੁਣਦੇ ਹੋਵਾਂਗੇ ਨਾ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ। ਅੰਤਰਜਾਮੀ ਤਾਂ ਅੰਦਰ ਦੀ ਜਾਣਦਾ ਹੈ, ਬਾਹਰ ਨਾਲ ਉਸਨੂੰ ਕੋਈ ਮਤਲਬ ਨਹੀਂ। ਬਾਹਰ ਦੇ ਲਿਬਾਸ, ਅਤਰ ਫੁਲੇਲਾਂ ਆਦਿ ਬਾਹਰੀ ਲੋਕਾਂ ਨੂੰ ਭਰਮਾ ਦਿੰਦੇ ਨੇ, ਸਤਿਗੁਰੂ ਨੂੰ ਨਹੀਂ। ਜਦੋਂ ਇਹ ਸਮਝ ਆ ਜਾਵੇਗੀ ਫਿਰ ਭਗਤ ਬਣਨ ਵਿੱਚ ਦੇਰ ਨਹੀਂ ਲੱਗਦੀ। ਹੋਰ ਭਗਤੀ ਪਹਾੜਾਂ 'ਚ ਬੈਠ ਕੇ ਥੋੜ੍ਹੀ ਹੁੰਦੀ ਹੈ। ਭਗਤੀ ਤਾਂ ਸੰਸਾਰ ਵਿੱਚ ਰਹਿ ਕੇ ਸੰਸਾਰ ਤੋਂ ਉਪਰਾਮ ਰਹਿਣ ਦੀ ਕਲਾ। ਤਾਂ ਹੀ ਤਾਂ ਸਤਿਗੁਰੂ ਜੀ ਦਾ ਫਰਮਾਨ ਸਾਡੀ ਅਗਵਾਈ ਕਰਦਾ ਹੈ ਕਿ ਸਿਰਫ ਚਾਲ ਦਾ ਫਰਕ ਹੈ, ਸੰਸਾਰੀਆਂ ਦੀ ਚਾਲ ਤੇ ਭਗਤਾਂ ਦੀ, ਹੋਰ ਕੋਈ ਵੱਡਾ ਅੰਤਰ ਨਹੀਂ। ਭਗਤਾਂ ਦੀ ਅਤੇ ਸੰਸਾਰੀਆਂ ਦੀ ਚਾਲ ਹੀ ਨਹੀਂ ਮਿਲਦੀ ਬਸ, ਬਾਕੀ ਤਾਂ ਉਹਨਾਂ ਵਿੱਚ ਕੋਈ ਅੰਤਰ ਨਹੀਂ ਹੈ। ਗੁਰੂ ਮਹਾਰਾਜ ਜੀ ਦੇ ਬੋਲ ਨੇ, ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨਾ ਆਇਆ। ਜੋੜ ਬੈਠਦਾ ਹੀ ਨਹੀਂ ਭਗਤਾਂ ਦਾ ਤੇ ਸੰਸਾਰੀਆਂ ਦਾ, ਕਿਉਂਕਿ ਦੋਵੇਂ ਵੱਖਰੇ ਮਾਰਗ ਦੇ ਪਾਂਧੀ ਹਨ। ਭਗਤਾਂ ਬਾਰੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਉਂਦੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਚਰਨ ਚਲੋ ਮਾਰਗ ਗੋਬਿੰਦ। ਇਹ ਮਾਰਗ ਬਿਖਮ ਹੈ, ਇਹ ਮਾਰਗ ਔਖਾ ਹੈ। ਕਿਉਂ? ਕਿਉਂਕਿ ਇਸ ਮਾਰਗ ਤੇ ਚੱਲਣ ਵਾਲਾ ਲਬ, ਲੋਭ, ਅਹੰਕਾਰ, ਤਜ ਤ੍ਰਿਸ਼ਨਾ, ਬਹੁਤ ਨਾਹੀ ਬੋਲਣਾ, ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਔਖਾ ਹੈ ਨਾ? ਸੰਸਾਰੀ ਇੰਨਾ ਜੋਖਮ ਲੈਂਦਾ ਹੀ ਨਹੀਂ, ਉਹ ਸੌਖਾ ਤਰੀਕਾ ਲੱਭਦਾ ਹੈ ਭਗਤੀ ਦਾ, ਜੋ ਕਿ ਅਸਲ ਵਿੱਚ ਹੈ ਹੀ ਨਹੀਂ। ਇੱਥੇ ਤਾਂ ਸਿਰ ਧਰ ਤਲੀ ਗਲੀ ਮੇਰੀ ਆਓ ਤੇ ਫੁੱਲ ਚੜਾਉਣੇ ਹੀ ਪੈਣਗੇ। ਸਿਰ ਦਿੱਤੇ ਬਿਨਾਂ ਤਾਂ ਦਇਆ ਰਾਮ ਵੀ ਭਾਈ ਦਇਆ ਸਿੰਘ ਜੀ ਨਹੀਂ ਬਣੇ। ਸਿਰ ਤਾਂ ਦੇਣਾ ਹੀ ਪੈਣਾ, ਹੋਰ ਕੋਈ ਰਾਹ ਨਹੀਂ। ਹੁਣ ਸਿਰ ਦੇਣ ਦਾ ਅਰਥ ਵੀ ਸਮਝਣਾ ਜ਼ਰੂਰੀ ਹੈ। ਧੰਨ ਗੁਰੂ ਅਰਜਨ ਸਾਹਿਬ ਜੀ ਨੇ ਕਿਰਪਾ ਕਰਕੇ ਸਾਨੂੰ ਦੋਵੇਂ ਗੱਲਾਂ ਸਮਝਾ ਦਿੱਤੀਆਂ, ਗੋਬਿੰਦ ਮਾਰਗ ਤੇ ਚੱਲਣ ਦੀ ਗੱਲ ਤੇ ਸਿਰ ਦੇਣ ਦੀ ਗੱਲ। ਅਸਲ ਵਿੱਚ ਇਹ ਦੋ ਨਹੀਂ, ਇੱਕ ਹੀ ਗੱਲ ਹੈ। ਚਰਨ ਚਲੋ ਮਾਰਗ ਗੋਬਿੰਦ ਵੀ ਇੱਕ ਹੈ, ਸਿਰ ਧਰ ਤਲੀ ਗਲੀ ਮੇਰੀ ਆਓ ਇਹ ਵੀ ਇੱਕ ਹੈ। ਅਸੀਂ ਸੁਖਮਨੀ ਸਾਹਿਬ ਦੀ ਇਹ ਪੰਕਤੀ ਲਈ ਸੀ ਤੇ ਸੁਖਮਨੀ ਸਾਹਿਬ ਦੀ ਇਸ ਪੂਰੀ ਪੰਕਤੀ ਦਾ ਜਦੋਂ ਅਸੀਂ ਪੂਰਾ ਪਾਠ ਕਰਦੇ ਹਾਂ ਨਾ ਪਦੇ ਦਾ, ਤੇ ਸਾਨੂੰ ਸਮਝ ਆ ਜਾਂਦਾ ਹੈ, ਉਸਤਤ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ।
ਉਸ ਮਾਲਕ ਨਿਰੰਕਾਰ ਦੀ ਉਸਤਤ ਮਨ ਵਿੱਚੋਂ ਕਰੋ, ਮਨ ਵਿੱਚੋਂ, ਮਨ ਵਿੱਚ ਵੀ ਕਰੋ ਤੇ ਮਨ ਵਿੱਚੋਂ ਵੀ ਕਰੋ। ਕਰ ਮਨ ਮੇਰੇ ਸਤ ਵਿਵਹਾਰ, ਹੇ ਮੇਰੇ ਮਨ ਲੋਕਾਂ ਨਾਲ ਚੰਗਾ ਵਿਵਹਾਰ ਕਰ, ਸਤ ਵਿਵਹਾਰ ਕਰ, ਸੱਚਾ ਵਿਵਹਾਰ ਕਰ। ਇਹ ਨਾ ਹੋਵੇ ਵੀ ਮੂੰਹ ਤੇ ਕੁਛ ਹੋਰ ਤੇ ਅੰਦਰ ਕੁਛ ਹੋਰ, ਜਿਹਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਹੈ, ਹਮੂ ਮਰਦ ਬਾਇਦ ਸ਼ਬਦ ਸੁਖ ਨਵਰ ਨਾ ਸਿਕਮੇ ਦਿਗਰ ਦਰਦਾਹਨੇ ਦਿਗਰ। ਮਰਦ ਉਹ ਨਹੀਂ ਹੁੰਦਾ ਜਿਹਦੇ ਮੂੰਹ ਵਿੱਚ ਕੁਝ ਹੋਰ ਤੇ ਦਿਲ 'ਚ ਕੁਝ ਹੋਰ ਹੋਵੇ। ਨਿਰਮਲ ਰਸਨਾ ਅੰਮ੍ਰਿਤ ਪੀਓ, ਜ਼ਬਾਨ ਨਾਲ ਮਿੱਠੀ ਬਾਣੀ ਬੋਲੋ, ਮਿੱਠਾ ਬੋਲੋ ਸਾਰਿਆਂ ਨਾਲ। ਸਦਾ ਸੁਹੇਲਾ ਕਰ ਲਹਿ ਜੀਓ, ਮਿੱਠਾ ਬੋਲ ਕੇ ਤੇਰਾ ਜਿਹੜਾ ਹਿਰਦਾ ਹੈ ਉਹ ਸੁਹੇਲਾ ਹੋ ਜਾਵੇਗਾ। ਨੈਣੋ ਪੇਖ ਠਾਕੁਰ ਕਾ ਰੰਗ, ਪਰਮਾਤਮਾ ਦੇ ਰੰਗਾਂ ਨੂੰ ਇਹਨਾਂ ਅੱਖਾਂ ਨਾਲ ਦੇਖੋ। ਸਾਧ ਸੰਗ ਬਿਨਸੈ ਸਭ ਸੰਗ, ਸਾਰੀ ਮਾੜੀ ਸੰਗਤ ਛੱਡ ਕੇ ਸਤ ਸੰਗਤ ਕਰੋ। ਚਰਨ ਚਲੋ ਮਾਰਗ ਗੋਬਿੰਦ, ਇਹਨਾਂ ਪੈਰਾਂ ਨੂੰ ਗੋਬਿੰਦ ਦੇ ਮਾਰਗ ਤੇ ਲਗਾਓ, ਭਲੇ ਮਾਰਗ ਤੇ ਲਗਾਓ। ਮਿਟੈ ਪਾਪ ਜਪੀਐ ਹਰ ਬਿੰਦ, ਫਿਰ ਕੀ ਹੋਏਗਾ? ਸਾਰੇ ਪਾਪ ਦੂਰ ਹੋ ਜਾਣਗੇ। ਪਰਮਾਤਮਾ ਨੂੰ ਬਿੰਦ ਥੋੜੇ ਜਿਹੇ ਸਮੇਂ ਲਈ ਵੀ ਜੇ ਮਨ ਚੋਂ ਯਾਦ ਕਰਾਂਗੇ ਤੇ ਪਾਪ ਮਿਟ ਜਾਣਗੇ। ਕਰ ਹਰ ਕਰਮ ਸ਼ਰਵਣ ਹਰ ਕਥਾ, ਚੰਗੇ ਕੰਮ ਪਰਮਾਤਮਾ ਵਾਲੇ ਕਰਮ ਕਰੋ, ਪਰਮਾਤਮਾ ਦੀਆਂ ਗੱਲਾਂ ਸੁਣੋ। ਹਰ ਦਰਗਾਹ ਨਾਨਕ ਉਜਲ ਮੱਥਾ, ਹੇ ਨਾਨਕ ਫਿਰ ਦਰਗਾਹ ਦੇ ਵਿੱਚ ਜਿਹੜਾ ਮੱਥਾ ਹੈ ਉਹ ਉਜਲਾ ਹੋ ਜਾਏਗਾ। ਆਸ ਕਰਦਾ ਹਾਂ ਕਿ ਗੱਲ ਪਕੜ ਵਿੱਚ ਆਈ ਹੋਵੇਗੀ। ਬਸ ਇਹੀ ਸਿਰ ਦੇਣਾ ਹੈ ਤੇ ਇਹੀ ਚਰਨ ਚਲੋ ਮਾਰਗ ਗੋਬਿੰਦ ਹੈ। ਭੁੱਲਾਂ ਮੇਰੀਆਂ, ਵਿਚਾਰਾਂ ਗੁਰੂ ਦੀਆਂ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।